ਸਰ ਖਾਈਪਿੰਡ ਪਹੁੰਚੇ ਹੋ ਜਿੱਥੇ ਡਰੋਨ ਦਾ ਹਮਲਾ ਆਇਆ ਸੀਗਾ ਕੀ ਕਹਿਣਾ ਹੈ ਜੀ ਪਰਿਵਾਰ ਦਾ ਦੇਖੋ ਮੈਂ ਇਹ ਦੂਜਾ ਵਾਰ ਇੱਥੇ ਆਇਆ ਪਹਿਲਾਂ ਮਾਤਾ ਜੀ ਚਲੇ ਗਏ ਫਿਰ ਸੁਦਾਨ ਲਕਮਦਰ ਸਿੰਘ ਮਾਤਾ ਦਾ ਦਿਹਾਂਤ ਹੋ ਗਿਆ ਕਿਉਂਕਿ ਮਾਤਾ ਦਾ 100% ਬर्न ਸੀਗਾ ਇਹਨਾਂ ਦਾ 60% ਸੀ ਉਹ 3 ਮਹੀਨੇ ਬਹੁਤ ਇਸ ਚੀਜ਼ ਤੇ ਡਾਕਟਰਾਂ ਨੇ ਵੀ ਮਿਹਨਤ ਕੀਤੀ ਜਿਵੇਂ ਮਨਰਮਾਤਵਾ ਨੇ ਜਿਹਾ ਜੋ ਹੁਕਮ ਹੈ ਕਿ ਸਾਨੂੰ ਸੰਭਲਦੇ ਥੋੜਾ ਜਿਗੇ ਨਹੀਂ ਬੀਤਾ ਹੈ ਜਿੱਦੇ ਸਰਕਾਰੀ ਨੌਕਰੀ ਵਾਸਤੇ ਜੁਗਤ ਸਰਕਾਰ ਨੂੰ ਮੈਂ ਚਿੱਠੀ ਲਿਖ ਰਿਹਾ ਹਾਂ ਗੋਰਦਰਨ ਸਾਹਿਬ ਨੂੰ ਵੀ ਲਿਖਾਂਗੇ ਕਿ ਜਿੱਥੇ ਵੀ ਹੋ ਸਕੇਗਾ ਇਸ ਪਰਵਾਹ ਦੀ ਮਦਦ ਕਰਾਂਗੇ ਕਿਉਂਕਿ ਇਹ ਇੱਕ ਪਿੰਨਰ ਆ ਪੋਲਿਟੀ ਸੂਟਰੀ ਦੇ ਵਿੱਚ ਇਹ ਇੱਕ ਲੂਸ਼ਨ ਦਾ ਇੱਕ 48 ਗਾ ਲੜਾਈ ਸੀਗੀ ਵਾਰ ਸੀਗੀ ਉਸ ਦੇ ਅਧੀਨ ਜਿਨ੍ਹਾਂ ਦਾ ਪਰਿਵਾਰ ਜਿਹੜਾ ਹੁੰਦਾ ਹੈ ਉਹਨਾਂ ਨੂੰ ਸਪੋਰਟ ਕਰਨਾ ਪਿਆ ਤੇ ਅਸੀਂ ਇਸ ਦੁੱਖ ਦੀ ਘੜੀ ਵਿੱਚ ਮਰੇ ਇਲਾਕੇ ਸਾਡੇ ਪਰਵਾਹ ਸਾਡੇ ਸਾਰੇ ਸੱਜਣ ਵਿੱਚ ਆਪਤੀ ਰਜਨਤਾ ਪਾਰਟੀ ਦੇ ਜੋ ਵੀ ਸਾਰੇ ਸੱਤਣ ਇਸ ਜੀਵਨ ਦੇ ਨਾਲ ਇਹਨਾਂ ਨੂੰ ਸਪੋਰਟ ਕਰੇ ਸਰ ਸੈਂਟਰ ਸਰਕਾਰ ਨਾਲ ਵੀ ਕੋਈ ਤੁਹਾਡੀ ਗੱਲ ਹੋਈ ਹੈ ਵੀ ਜਿਹੜੇ ਇਹਨਾਂ ਨੂੰ ਬਿਲਕੁਲ ਜੀ ਮੈਂ ਉਹਨਾਂ ਨੂੰ ਇਹਨਾਂ ਦੇ ਪੂਰੇ ਡਿਟੇਲਸ ਜਿਹੜੇ ਨੇ ਉਹ ਦੇ ਰਿਹਾ ਹੈਗਾ ਔਰ ਉਹਨਾਂ ਦੇ ਕੋਲੋਂ ਵੀ ਅਸੀਂ ਮੰਗ ਕਰਾਂਗੇ ਜੇ ਸਾਨੂੰ ਕੁਝ ਨਾ ਕੁਝ ਇਸ ਪਰਿਵਾਰ ਦੀ ਮਦਦ ਵਾਸਤੇ ਫਾਈਨੈਂਸ਼ੀਅਲ ਹੈਲਪ ਦੇ